ਆਪਾਂ ਕੋਈ ਕਿੰਤੂ ਪਰੰਤੂ ਨਹੀਂ ਕਰਦੇ, ਜੋ ਸਤਿਗੁਰਾਂ ਦਾ ਹੁਕਮ ਹੈ ਉਹਦੇ ਮੁਤਾਬਕ ਪੁਰਾਣੀ ਜਿਹੜੀ ਮਰਿਆਦਾ ਚੱਲੀ ਆ ਰਹੀ ਹੈ, ਇਹ ਭਰਮ ਭੁਲੇਖੇ ਕੱਢਣ ਨਾਲੋਂ ਨੀਲਾ ਹੀ ਕਰ ਦਿਓ ਸਾਰਾ, ਉਹ ਆਪੇ ਹੀ ਸਭ ਕੁਝ ਹੀ ਖਤਮ ਹੋ ਜਾਊਗਾ। ਇੱਕ ਹੀ
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਕਲਗੀਧਰ ਦਸ਼ਮੇਸ਼ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਚਰਨਾਂ ਕਮਲਾਂ ਨੂੰ ਭਾਵੇ।
ਇਹਨਾਂ ਦਾ ਮਹਾਂਪੁਰਖਾਂ ਦੇ ਵੀ ਸੱਤ ਹੈ ਭਜਨ, ਪਰ ਜਿਹੜਾ ਨੀਲੰਬਰ ਧਾਰਾ ਜਿਹੜਾ ਗੁਰੂ ਸਾਹਿਬ ਨੇ ਜਦੋਂ ਆਪਾਂ ਨੂੰ ਖੰਡੇ ਬਾਟੇ ਦੀ ਅੰਮ੍ਰਿਤ ਦੀ ਦਾਤ ਦਿੱਤੀ ਤੇ ਜਿਹੜਾ ਆਪਾਂ ਨੀਲਾ ਹੀ ਦਸਤਾਰਾ ਸਜਾਉਂਦੇ ਆ, ਥੱਲੇ ਜਿਵੇਂ ਪੰਜ ਪਿਆਰਿਆਂ ਦੀ ਗੱਲ ਕਰ ਰਹੇ, ਇਹ ਜਿਹੜੇ ਆਪਣੇ ਆਹ ਤਾਂ ਹੁਣ ਚੱਲਿਆ, ਪਰ ਜਿਹੜਾ ਥੱਲੇ ਦਨਾਲੀ ਪਾ ਲੈਂਦੇ ਨੇ ਉਹ ਵੀ ਕਿਉਂ ਲਾਹੁੰਦੇ ਨੇ ਅੰਮ੍ਰਿਤ ਛਕਾਉਣ ਵੇਲੇ? ਤੇ ਉਹ ਪੱਕਾ ਹੀ ਜਿਹੜਾ ਉਹਨਾਂ ਨੂੰ ਉਹ ਨਹੀਂ ਪਾਉਣਾ ਚਾਹੀਦਾ, ਦਨਾਲੀ ਨਹੀਂ ਪਾਉਣੀ ਚਾਹੀਦੀ, ਕਛਹਿਰਾ ਹੀ ਪਾ ਕੇ ਰੱਖਣਾ ਚਾਹੀਦਾ, ਕਮਰ ਕੱਸਾ ਲਾ ਕੇ ਨੀਲੇ ਦਸਤਾਰੇ ਜਿਵੇਂ ਆਪਾਂ ਜੇ ਸਿਰ ਤੇ ਝੁਲਾਉਂਦੇ ਆ ਤੇ ਉਹ ਮਹਾਰਾਜ ਨੇ ਉਹੀ ਆਪਾਂ ਨੂੰ ਨਿਸ਼ਾਨ ਤੇ ਵੀ ਉਹੀ ਬਖਸ਼ਿਸ਼ ਕੀਤੀ। ਸੋ ਅਪਾਰ ਕਿਰਪਾ ਗੁਰੂ ਸਾਹਿਬ ਦੀ, ਆਪਾਂ ਸਾਰੇ ਇੱਕ ਮੁੱਠ ਇੱਕ ਜੁੱਟ ਹੋ ਕੇ ਚੱਲੀਏ ਸਾਰੇ, ਤੇ ਕਿਸੇ ਵੀ ਦੁਬਿਧਾ ਦੇ ਵਿੱਚ ਨਾ ਪਈਏ। ਸਾਰੇ ਆਪਾਂ ਪ੍ਰੇਮ ਪਿਆਰ, ਗੁਰੂ ਸਾਹਿਬ ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ ਜੀਓ। ਸੋ ਸਾਰੇ ਸੰਤਾਂ ਮਹਾਂਪੁਰਖਾਂ ਦੇ ਆਪਾਂ ਨਾਲ ਪ੍ਰੇਮ ਪਿਆਰ ਸਤਿਕਾਰ ਰੱਖੀਏ, ਕਦੇ ਵੀ ਦੁਬਿਧਾ ਭਾਵਨਾ ਦੇ ਵਿੱਚ ਨਾ ਪਈਏ। ਸ੍ਰੀ ਅਕਾਲ ਤਖਤ ਸਾਹਿਬ ਸਾਡੇ ਮਹਾਨ ਨੇ, ਪਰ ਜਦੋਂ ਵੀ ਕੋਈ ਗੱਲਬਾਤ ਹੁੰਦੀ ਹੈ ਉਹ ਜਿਹੜੀ ਮਰਿਆਦਾ ਦੇ ਵਿੱਚ ਰਹਿ ਕੇ ਹੀ ਚੰਗੀ ਲੱਗਦੀ ਹੈ। ਸੋ ਗੁਰੂ ਸਾਹਿਬ ਕਿਰਪਾ ਕਰਨ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਨੇ, ਜਿਹੜੇ ਕੋਈ ਵੀ ਫੈਸਲੇ ਲੈਂਦੇ ਨੇ ਉਹ ਪੂਰੇ ਚੜ੍ਹਦੀ ਕਲਾ ਦੇ ਨਾਲ ਤੇ ਜੁਰਤ ਦੇ ਨਾਲ ਲੈਣ। ਜਿਵੇਂ ਬੁੱਢਾ ਦਲ ਦੇ ਉਸ ਵੇਲੇ ਦੇ ਬੁੱਢਾ ਦਲ ਦੇ ਛੇਵੇਂ ਜਥੇਦਾਰ, ਸ੍ਰੀ ਅਕਾਲ ਤਖਤ ਸਾਹਿਬ ਦੇ ਛੇਵੇਂ ਜਥੇਦਾਰ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਨੇ ਲਏ, ਉਸ ਤਰ੍ਹਾਂ ਇਹ ਜਿਹੜੇ ਆ ਕਾਰਜ ਕਰਨੇ ਚਾਹੀਦੇ ਨੇ। ਜੇ ਹੁਣ ਵੀ ਕੋਈ ਵੀ ਪੰਥ ਦੇ ਵਿੱਚ ਦੁਬਿਧਾ ਆਈ ਹੈ ਤੇ ਜੁਰਤ ਦੇ ਨਾਲ ਇਹ ਫੈਸਲੇ ਜਿਹੜੇ ਲੈਣੇ ਪੈਣੇ ਨੇ, ਤਾਂ ਹੀ ਜਿਹੜਾ ਸਾਡੇ ਵਿੱਚ ਇਕੱਤਰਤਾਈ ਜਿਹੜੀ ਕਾਇਮ ਰਹਿ ਸਕਦੀ ਹੈ। ਸੋ ਸਾਰਿਆਂ ਨੂੰ ਬੇਨਤੀ ਹੈ, ਜਿਹੜੇ ਸਾਡੇ ਗੁਰਸਿੱਖ
ਕੀਤੀ। ਸੋ ਮਹਾਂਪੁਰਸ਼ਾਂ ਦੇ, ਆਪਣੇ ਪੰਥ ਦੇ ਜਰਨੈਲਾਂ ਦੇ ਆਪਾਂ ਨੇ ਉਹ ਬਚਨ ਸੁਣਨੇ ਨੇ। ਅੱਜ ਲੋੜ ਹੈ ਸਮੇਂ ਦੀ, ਅਸੀਂ ਤਿਆਰ ਬਰ ਤਿਆਰ ਹੋਈਏ, ਨਸ਼ੇ ਛੱਡੀਏ ਔਰ ਬਹੁਤ ਹੀ ਪਤਿਤਪੁਣਾ ਜਿਹੜਾ ਚੱਲ ਰਿਹਾ ਹੈ, ਕੇਸ ਕਟਾ ਰਹੇ ਨੇ ਬੱਚੇ ਨੌਜਵਾਨ, ਔਰ ਉਹਨਾਂ ਬੱਚਿਆਂ ਨੂੰ ਅਸੀਂ ਗੁਰੂ ਨਾਲ ਜੋੜ ਸਕੀਏ। ਇਹ ਐਸੇ ਉਪਰਾਲੇ ਪੰਥ ਕਰ ਸਕਦਾ ਹੈ, ਸਮਰੱਥ ਹੈ ਔਰ ਬਾਬਾ ਜੀ ਨੇ ਕੀਤਾ ਵੀ ਹੈ। ਆ ਨੌਜਵਾਨ ਬੱਚਿਆਂ ਨੂੰ ਤਿਆਰ ਬਰ ਤਿਆਰ ਵੇਖ ਕੇ ਬੜਾ ਮਨ ਪ੍ਰਸੰਨ ਹੁੰਦਾ ਹੈ ਬਾਣੀ ਵਿੱਚ। ਅੱਜ ਤੋਂ ਕੁਝ ਸਮਾਂ ਪਹਿਲਾਂ ਨੌਜਵਾਨਾਂ ਦੀ ਗਿਣਤੀ ਘਟਦੀ ਜਾ ਰਹੀ ਸੀ, ਪਰ ਬਾਬਾ ਜੀ ਬੜੇ ਨਿਧੜਕ ਹੋ ਕੇ ਪ੍ਰਚਾਰ ਕਰਦੇ ਨੇ, ਦੇਸ਼ ਵਿੱਚ ਕਰਦੇ ਨੇ, ਵਿਦੇਸ਼ ਵਿੱਚ ਕਰਕੇ ਆਉਂਦੇ ਨੇ ਔਰ ਇੰਨਾ ਤੇਜ਼ੀ ਨਾਲ ਗੁਰਮਤਿ ਪ੍ਰਚਾਰ ਦੀ ਲਹਿਰ ਚਲਾਈ ਹੋਈ ਹੈ। ਜਥੇਦਾਰ ਬਾਬਾ ਅਕਾਲੀ ਫੂਲਾ ਸਿੰਘ ਜੀ, ਉਹਨਾਂ ਦੀ ਸ਼ਤਾਬਦੀ ਤੁਸੀਂ ਸਭ ਨੇ ਵੇਖੀ ਹੈ। ਦਿਨ ਇੱਕ ਕਿਤੇ ਰਾਤ ਸਾਰੇ ਤਖਤਾਂ ਤੇ ਸ਼ਤਾਬਦੀ ਮਨਾਉਣੀ ਬਹੁਤ ਔਖੀ ਹੈ ਹਜੂਰ ਸਾਹਿਬ ਜਾ ਕੇ, ਔਰ ਇਧਰ ਪਟਨਾ ਸਾਹਿਬ, ਇਹ ਇਲਾਕਿਆਂ ਵਿੱਚ ਕਰਨਾ ਸੌਖਾ ਹੈ, ਬਾਹਰ ਜਾ ਕੇ ਸਮਾਗਮ ਬੜੇ ਵੱਡੇ ਵੱਡੇ ਪੱਧਰ ਦੇ। ਇਸੇ ਤਰ੍ਹਾਂ ਬਾਬਾ ਜੀ ਨੇ ਇੰਦੌਰ ਵਿੱਚ ਵੱਡਾ ਸਮਾਗਮ ਕੀਤਾ। ਸੋ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਜੋ ਪੰਜਵਾਂ ਤਖਤ ਚੱਲਦਾ ਵਹੀਰ ਚੱਕਰਵਰਤੀ, ਜਿਨ੍ਹਾਂ ਨੇ ਸਾਰੇ ਆਪਾਂ ਆਪਣੇ ਬਜ਼ੁਰਗਾਂ ਵੱਲ ਵੇਖੀਏ।
ਬਾਬਾ ਸੁਖਵਿੰਦਰ ਸਿੰਘ ਜੀ, ਬਾਬਾ ਸੁਖਵਿੰਦਰ ਸਿੰਘ ਜੀ ਅਗਵਾਨ ਵਾਲੇ ਤੇ ਨਾਲ ਜਿੰਨੇ ਵੀ ਮਹਾਂਪੁਰਖ ਇੱਥੇ ਸਜੇ ਨੇ, ਗੁਰੂ ਸਾਹਿਬ ਨਾਮ ਆਪ ਜਾਣਦੇ ਨੇ, ਤੇ ਨਾਲ ਹੀ ਦੇਸ਼ ਵਿਦੇਸ਼ ਤੋਂ ਅੱਜ ਸਤਲਾਣੀ ਸਾਹਿਬ ਵਿਖੇ ਪਹੁੰਚੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਸਾਰੀਆਂ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਸੰਤਾਂ ਮਹਾਂਪੁਰਖਾਂ ਨੂੰ ਗੱਜ ਕੇ ਫਤਿਹ ਗਜਾਉਂਦਾ, ਗੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਦੇ ਅੱਜ ਭੋਗ ਪਾਏ ਗਏ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਮਹਾਵਾਕ ਅਨੁਸਾਰ ਜਿੱਥੇ ਰਾਗੀ ਸਿੰਘਾਂ ਨੇ ਆਪ ਜੀ ਨੂੰ ਕੀਰਤਨ ਦੁਆਰਾ ਨਿਹਾਲ ਕੀਤਾ, ਉੱਥੇ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵੀ ਆਪਣੀ ਹਾਜ਼ਰੀ ਲਵਾ ਕੇ ਗਏ ਨੇ। ਉੱਥੇ ਹੀ ਸਾਰੇ ਉਹ ਮਹਾਨ ਮਹਾਂਪੁਰਖ ਸੰਤ ਬਾਬਾ ਮੰਗਲ ਸਿੰਘ ਜੀ, ਜਿਨ੍ਹਾਂ ਨੇ ਬੜੇ ਵੱਡੇ ਕਾਰਜ ਕੀਤੇ ਤੇ ਗੁਰਦੁਆਰਾ ਸਤਲਾਣੀ ਸਾਹਿਬ ਮੈਂ ਵੀ ਬਚਪਨ ਦੇ ਵਿੱਚ ਸੱਚਖੰਡ ਵਾਸੀ ਬਾਬਾ ਸੰਤਾ ਸਿੰਘ ਜੀ ਹੋਰਾਂ ਦੇ ਨਾਲ ਅੱਜ ਤੋਂ ਤਕਰੀਬਨ 40-50 ਸਾਲ ਤੋਂ ਲੈ ਕੇ ਹਰ ਸਾਲ ਹੀ ਦਰਸ਼ਨ ਦਿਦਾਰੇ ਕਰਦਾ ਰਿਹਾ। ਇੱਕ ਮਹਾਂਪੁਰਖ ਸਾਡੇ ਖੁਰਮਣੀਆਂ ਤੋਂ ਸੰਤ ਬਾਬਾ ਮੰਗਲ ਸਿੰਘ ਜੀ ਨਿਹੰਗ ਸਿੰਘ, ਜਿਨ੍ਹਾਂ ਦੇ ਨਾਲ ਹੀ ਅਕਸਰ ਬਾਬਾ ਗੁਰਪਿੰਦਰ ਸਿੰਘ ਜੀ ਵਡਾਲਾ ਜੀ ਤੇ ਬਾਬਾ ਮਿਹਰ ਸਿੰਘ ਜੀ ਸਾਡੇ ਨਿਹੰਗ ਸਿੰਘ ਫਰਲੇ ਵਾਲੇ, ਉਹ ਵੀ ਇੱਥੇ ਬੈਠੇ ਹੋਏ ਨੇ, ਸਜੇ ਹੋਏ ਨੇ।
ਕਿਉਂਕਿ ਬਾਬਾ ਜੀ ਬਾਬਾ ਮੰਗਲ ਸਿੰਘ ਜੀ ਹੋਰੀ ਜਿਹੜੇ ਬੁੱਢਾ ਦਲ ਵੱਲੋਂ ਇਸ ਇਲਾਕੇ ਦੇ ਜਿਹੜੇ ਮੇਨ ਪ੍ਰਚਾਰਕ ਤੇ ਨਾਲ ਉਹਨਾਂ ਨੂੰ ਬਹੁਤ ਵੱਡੀਆਂ ਬੁੱਢਾ ਦਲ ਵੱਲੋਂ ਜ਼ਿੰਮੇਵਾਰੀਆਂ ਦਿੱਤੀਆਂ ਹੋਈਆਂ ਸੀ, ਜਿਨ੍ਹਾਂ ਨੇ ਬਹੁਤ ਸਮਾਂ ਜਿਹੜਾ ਬੁਰਜ ਅਕਾਲੀ ਬਾਬਾ ਫੂਲਾ ਸਿੰਘ ਜੀ ਵਿਖੇ ਵੀ ਸੇਵਾਵਾਂ ਕਰਵਾਈਆਂ। ਤੇ ਜਦੋਂ ਵੀ ਖਾਲਸਾ ਪੰਥ ਬੁੱਢਾ ਦਲ ਇਸ ਇਲਾਕੇ ਦੇ ਵਿੱਚ ਵਿਚਰਦਾ ਸੀ ਤੇ ਬਾਬਾ ਮੰਗਲ ਸਿੰਘ ਜੀ ਸਾਰੇ ਮਾਝੇ ਦੇ ਵਿੱਚ ਨਾਲ ਨਾਲ ਅੱਗੇ ਅੱਗੇ ਹੋ ਕੇ ਉਹਨਾਂ ਨੇ ਜਿਹੜੀਆਂ ਸੇਵਾਵਾਂ ਕਰਨੀਆਂ। ਤੇ ਬਾਬਾ ਗੁਰਪਿੰਦਰ ਸਿੰਘ ਜੀ ਵਡਾਲਾ ਜੀ ਵੀ ਉਦੋਂ ਨਾਲ ਹੀ ਹੁੰਦੇ ਸੀ। ਠੀਕ ਹੈ, ਬਾਬਾ ਜੋਗਾ ਸਿੰਘ ਜੀ ਮਹਾਂਪੁਰਖ ਕਰਨਾਲ ਵਾਲੇ ਭਜਨ ਕਰ ਰਹੇ ਸੀ ਆਪ ਜੀ ਨਾਲ ਸਾਂਝੇ ਕਿ ਬਾਬਾ ਜੀ ਹੋਰਾਂ ਦੇ ਪਿਤਾ ਜੀ ਤੇ ਇਹਨਾਂ ਦੇ ਜਿਹੜੇ ਦਾਦਾ ਜੀ ਵੀ ਉਵੇਂ ਹੀ ਬਾਬਾ ਜੋਗਾ ਸਿੰਘ ਜੀ ਹੋਰਾਂ ਦੇ ਵੀ ਜਿਹੜੇ ਦਾਦਾ ਜੀ ਤੇ ਇਹਨਾਂ ਦੇ ਜਿਹੜੇ ਪਿਤਾ ਜੀ ਸਾਰੇ ਬੁੱਢਾ ਦਲ ਦੇ ਹੀ ਨਿਹੰਗ ਸਿੰਘ ਸੀ। ਉਹ ਹੀ ਨਹੀਂ, ਹੁਣ ਵੀ ਭਾਵੇਂ ਮਹਾਂਪੁਰਖ ਕਾਰ ਸੇਵਾ ਕਰਾਉਂਦੇ ਨੇ, ਪਰ ਹੁਣ ਵੀ ਜਿਹੜਾ ਇਹਨਾਂ ਨੇ ਅੰਮ੍ਰਿਤ ਹੈ ਉਹ ਜ਼ਰੂਰ ਬੁੱਢਾ ਦਲ ਤੋਂ ਹੀ ਛਕਿਆ ਹੋਇਆ ਹੈ। ਤੇ ਬਾਬਾ ਜੀ ਹੋਰੀ ਵੀ ਜਿੱਥੇ ਆਮ ਮਹਾਂਪੁਰਖਾਂ ਦੇ ਨਾਲ ਵਿਚਰਦੇ ਨੇ ਤੇ ਉੱਥੇ ਹੀ ਜਿਹੜਾ ਇਹਨਾਂ ਨੇ ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ ਵੀ ਬਹੁਤ ਜ਼ਿਆਦਾ ਪਿਆਰ ਤੇ ਸਤਿਕਾਰ ਜਿਹੜਾ ਇਹਨਾਂ ਨੇ ਹਮੇਸ਼ਾ ਹੀ ਕਾਇਮ ਰੱਖਦੇ ਨੇ। ਜਿੱਥੇ ਅੱਜ ਆਪਾਂ ਸੱਚਖੰਡ ਵਾਸੀ ਉਹ ਮਹਾਨ ਪਰਉਪਕਾਰੀ ਸੰਤ ਬਾਬਾ ਮੰਗਲ ਸਿੰਘ ਜੀ ਹੋਰਾਂ ਦੀ, ਉਹਨਾਂ ਤੋਂ ਵੱਡੇ ਮਹਾਂਪੁਰਖਾਂ ਦੀ ਆਪਾਂ ਜਿਹੜਾ 23ਵੀਂ ਬਰਸੀ ਮਨਾ ਰਹੇ ਹਾਂ ਸੰਤ ਬਾਬਾ ਮੰਗਲ ਸਿੰਘ ਜੀ ਹੋਰਾਂ ਦੀ। ਬਾਬਾ ਮੰਗਲ ਸਿੰਘ ਜੀ ਹੋਰਾਂ ਨੇ ਜਿੱਥੇ ਬਹੁਤ ਵੱਡੇ ਕਾਰਜ ਕੀਤੇ, ਉੱਥੇ ਹੀ ਗੁਰਦੁਆਰਾ ਸਤਲਾਣੀ ਸਾਹਿਬ ਦੀਆਂ ਸੇਵਾਵਾਂ, ਭਾਵੇਂ ਅੱਜ ਗੁਰਦੁਆਰਾ ਸਾਹਿਬ ਸਤਲਾਣੀ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਚਲਾ ਗਿਆ, ਪਰ ਇਹ ਜਿਹੜੀਆਂ ਸੇਵਾਵਾਂ ਸੀ ਸੰਤ ਬਾਬਾ ਮੰਗਲ ਸਿੰਘ ਜੀ ਹੋਰਾਂ ਨੇ ਸੰਗਤਾਂ ਦੇ ਸਹਿਯੋਗ ਦੇ ਨਾਲ ਕਰਵਾਈਆਂ। ਉੱਥੇ ਹੀ ਜਿਹੜਾ ਕਾਲਜ ਹੈ ਇਹਨਾਂ ਦੀ ਜਿਹੜੀ ਇਹਦੀ ਉਸਾਰੀ ਵੀ ਸੰਤ ਬਾਬਾ ਮੰਗਲ ਸਿੰਘ ਜੀ ਹੋਰਾਂ ਨੇ ਕਰਵਾਈ ਤੇ ਉਹਨਾਂ ਤੋਂ ਬਾਅਦ ਜਿਹੜਾ ਬਾਬਾ ਗੁਰਪਿੰਦਰ ਸਿੰਘ ਜੀ ਵਡਾਲਾ ਜੀ ਕਰਵਾ ਰਹੇ ਨੇ। ਆਇਆ ਤਾਂ ਕਾ ਸਫਲ ਹੈ ਪਰ ਉਪਕਾਰੀ ਹੋਏ, ਦੁੱਖ ਸਹਿ ਸਿਰ ਆਪਣੇ ਸੁਖਦਾਈ ਸਭ ਕੋਏ।
ਗੁਰੂ ਸਾਹਿਬ ਦੀ ਬਹੁਤ ਵੱਡੀ ਅਪਾਰ ਕਿਰਪਾ ਇਹਨਾਂ ਮਹਾਂਪੁਰਖਾਂ ਤੇ, ਜਿੱਥੇ ਬਾਬਾ ਗੁਰਪਿੰਦਰ ਸਿੰਘ ਜੀ, ਬਾਬਾ ਇੰਦਰਵੀਰ ਸਿੰਘ ਜੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਨਾਲ ਜਿਹੜਾ ਬਹੁਤ ਜ਼ਿਆਦਾ ਪਿਆਰ ਸਤਿਕਾਰ ਰੱਖਦੇ ਨੇ ਤੇ ਹਮੇਸ਼ਾ ਬੁੱਢਾ ਦਲ ਦੇ ਆਗਿਆਕਾਰੀ ਹੋ ਕੇ ਚੱਲਦੇ ਨੇ। ਉਵੇਂ ਹੀ ਬੁੱਢਾ ਦਲ ਵੱਲੋਂ ਜਿਹੜਾ ਇਹਨਾਂ ਨੂੰ ਗੁਰਦੁਆਰਾ ਅਗਾੜਾ ਪਛਾੜਾ ਸਾਹਿਬ ਪਾਤਸ਼ਾਹੀ ਪੰਜਵੀਂ ਜਿਹੜਾ ਪਿੰਡ ਜੀਓ ਵਾਲਾ ਦੇ ਵਿੱਚ ਵੀ ਬਹੁਤ ਵੱਡੀ ਜਿਹੜੀ ਛਾਉਣੀ ਆ ਬੁੱਢਾ ਦਲ ਦੀ, ਉਹਦੀ ਕਾਰ ਸੇਵਾ ਜਿਹੜੀ ਹੈ ਉਹ ਵੀ ਬੁੱਢਾ ਦਲ ਵੱਲੋਂ ਇਹਨਾਂ ਨੂੰ ਦਿੱਤੀ ਹੋਈ ਹੈ, ਜਿੱਥੇ ਬਹੁਤ ਵਧੀਆ ਵੱਡੀਆਂ ਸੇਵਾਵਾਂ ਕਰਵਾ ਰਹੇ ਨੇ, ਜਿੱਥੇ ਸਰੋਵਰ ਸਾਹਿਬ ਦੀ ਸੇਵਾ, ਦੀਵਾਨ ਹਾਲ ਦੀ ਸੇਵਾ, ਲੰਗਰ ਹਾਲ ਦੀ ਸੇਵਾ ਜਿਹੜੀ ਕਰਵਾਈ ਗਈ ਇਹਨਾਂ ਵੱਲੋਂ, ਮਹਾਂਪੁਰਖਾਂ ਵੱਲੋਂ, ਤੇ ਹੋਰ ਵੀ ਜਿਹੜੀਆਂ ਅੱਗੇ ਸਰਾਂ ਦੀ ਸੇਵਾ ਵੀ ਜਿਹੜੀ ਉਹ ਚਾਲੂ ਹੈ। ਸੋ ਜਿੱਥੇ ਮਹਾਂਪੁਰਖਾਂ ਵੱਲੋਂ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ, ਜਿੱਥੇ ਇਹ ਸੇਵਾਵਾਂ ਕਰਦੇ ਨੇ, ਉੱਥੇ ਵੱਡੇ ਜੋੜ ਮੇਲਿਆਂ ਦੇ ਵਿੱਚ ਜਾ ਕੇ ਜਿਹੜਾ ਗੁਰੂ ਦੇ ਲੰਗਰ ਵੀ ਇਹਨਾਂ ਵੱਲੋਂ ਜਿਹੜਾ ਅਤੁੱਟ ਵਰਤਾਏ ਜਾਂਦੇ ਨੇ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਨਾ ਹਉਮੈ ਵਿੱਚੋਂ ਜਾਏ। ਗੁਰੂ ਸਾਹਿਬ ਦੀ ਅਪਾਰ ਕਿਰਪਾ, ਤੇਰੇ ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ। ਗੁਰੂ ਸਾਹਿਬ ਦੀ ਬਹੁਤ ਹੀ ਅਪਾਰ ਕਿਰਪਾ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ RAM। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ RAM। Guru Sahib ਦੀ ਅਪਾਰ ਕਿਰਪਾ, ਜਿੱਥੇ ਸੰਤ ਬਾਬਾ ਮੰਗਲ ਸਿੰਘ ਜੀ ਹੋਰਾਂ ਨੇ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ, ਉਹਨਾਂ ਦਾ ਨਿਤ ਨੇਮ ਸੀ ਉਹ ਅੰਮ੍ਰਿਤ ਵੇਲੇ ਜਿਹੜਾ 1 ਵਜੇ, 12:30 ਤੋਂ 1 ਵਜੇ ਜਿਹੜਾ ਜ਼ਰੂਰ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਹਰਿਮੰਦਰ ਸਾਹਿਬ ਵਿਖੇ ਜਿਹੜਾ ਅੰਮ੍ਰਿਤ ਸਰੋਵਰ ਦੇ ਵਿੱਚ ਜਾ ਕੇ ਉਹਨਾਂ ਨੇ ਇਸ਼ਨਾਨ ਕਰਨੇ ਤੇ ਇਸ਼ਨਾਨ ਕਰਕੇ ਜਿਹੜਾ ਫਿਰ ਹਰਿਮੰਦਰ ਸਾਹਿਬ ਵਿਖੇ ਨਮਸਕਾਰ ਕਰਕੇ ਤੇ ਫਿਰ ਉੱਥੋਂ ਜਿਹੜਾ ਸੀ ਆਪਣੇ ਅਸਥਾਨ ਵੱਲ ਜਿਹੜਾ ਉੱਥੇ ਜਾਂਦੇ ਸੀ। ਉਹ ਰੋਜ਼ ਹੀ ਨਿਤਨੇਮ ਕਰਕੇ ਤੇ ਜਿਹੜਾ ਗੁਰੂ ਸਾਹਿਬ ਦੇ ਸਾਰੇ ਆਪਦੇ ਕਾਰਜ ਫਿਰ ਉਹ ਆਰੰਭ ਕਰਦੇ ਸੀ। ਉਵੇਂ ਹੀ ਬਾਬਾ ਗੁਰਪਿੰਦਰ ਸਿੰਘ ਜੀ ਵਡਾਲਾ ਜੀ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਆਪਣੇ ਕਾਰਜ ਕਰ ਰਹੇ ਨੇ, ਜਿੱਥੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ ਪਿਆਰ ਰੱਖਦੇ ਨੇ, ਉੱਥੇ ਸਾਡੀਆਂ ਸਾਰੀ ਜਿੱਥੇ ਸੰਸਥਾਵਾਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਨਾਲ ਵੀ ਬਹੁਤ ਜ਼ਿਆਦਾ ਪ੍ਰੇਮ ਪਿਆਰ ਰੱਖਦੇ ਨੇ। ਸਤਿਗੁਰੂ ਕਿਰਪਾ ਕਰਨ, ਇਹਨਾਂ ਨੂੰ ਉਵੇਂ ਹੀ ਸੇਵਾ ਕਰਨ ਦਾ ਜਿਹੜਾ ਬਲ ਉਦਮ ਬਖਸ਼ੀ ਰੱਖਣ, ਚੜ੍ਹਦੀ ਕਲਾ ਬਖਸ਼ਣ। ਸੋ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੈ।
ਤੇ ਤੇਜਵੀਰ ਸਿੰਘ ਜੀ, ਗਿਆਨੀ ਤੇਜਵੀਰ ਸਿੰਘ ਜੀ, ਉਹ ਵੀ ਪਹੁੰਚੇ ਨੇ, ਉਹਨਾਂ ਨੂੰ ਵੀ ਜੀ ਆਇਆਂ ਬਾਬਾ ਜੀ ਵੱਲੋਂ। ਸੋ ਬੜਾ ਜਿੱਥੇ ਸਿੱਖੀ ਦਾ ਪ੍ਰਚਾਰ ਕਰ ਰਹੇ ਨੇ, ਨੌਜਵਾਨ ਨੇ, ਗੁਰੂ ਸਾਹਿਬ ਕਿਰਪਾ ਰੱਖਣ। ਬਾਬਾ ਜੀ ਕਹਿ ਰਹੇ ਸੀ, ਬਾਬਾ ਜੀ ਗੁਰਸਿੱਖ ਸੰਗਤਾਂ ਜਿਹੜੀਆਂ ਨੇ ਉਹ ਸਮੁੰਦਰ ਨੇ, ਜਿੱਧਰ ਉਹਨਾਂ ਦਾ ਵਹਾਅ ਹੋ ਜਾਂਦਾ ਤੇ ਸੰਗਤਾਂ ਦਾ ਉਵੇਂ ਹੀ ਹੜ੍ਹ ਆ ਜਾਂਦਾ। ਤੇ ਮੈਂ ਇਸ ਇਲਾਕੇ ਦੇ ਵਿੱਚ ਸੱਚਖੰਡ ਵਾਸੀ ਬਾਬਾ ਸੰਤਾ ਸਿੰਘ ਜੀ ਹੋਰਾਂ ਦੇ ਨਾਲ ਸਾਰੇ ਹੀ ਇਹ ਪੜਾਵਾਂ ਤੇ ਨਗਰ ਨਗਰ ਜਿਹੜਾ ਬੁੱਢਾ ਦਲ ਜਿਹੜਾ ਪੜਾਅ ਕਰਦਾ ਸੀ, ਆ ਭੁੱਸੇ ਪਿੰਡ ਤੋਂ ਆਪਣੇ ਮਹਾਂਪੁਰਖ ਬੈਠੇ ਨੇ, ਉਸ ਸਥਾਨ ਤੇ ਵੀ ਆ ਢੋਡੀ ਪਿੰਡ ਸਾਰੇ ਹੀ ਨਾਲ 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 ਜਿਹੜੇ ਦਰਸ਼ਨ ਦਿਦਾਰੇ ਕਰਦਾ ਰਿਹਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਜਿਵੇਂ ਮਹਾਂਪੁਰਖਾਂ ਤੋਂ ਸੇਵਾਵਾਂ ਲਈਆਂ ਸੱਚਖੰਡ ਵਾਸੀ ਬਾਬਾ ਮੰਗਲ ਸਿੰਘ ਜੀ ਹੋਰਾਂ ਤੋਂ, ਉਵੇਂ ਹੀ ਬਾਬਾ ਗੁਰਪਿੰਦਰ ਸਿੰਘ ਜੀ ਵਡਾਲਾ ਜੀ, ਇਹਨਾਂ ਤੋਂ ਵੀ ਸੇਵਾਵਾਂ ਸਤਿਗੁਰੂ ਲੈਂਦੇ ਰਹਿਣ। ਸੋ ਬੇਦਵਾਰੀ ਚਲੀ ਗਈ ਲੱਗਦੀ।
ਗੱਜ ਗੱਜ ਕਰਾ ਬੁਲਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਸੋ ਜਿੱਥੇ ਪਿਛਲੇ ਦਿਨੀ ਆਪਾਂ ਖਡੂਰ ਸਾਹਿਬ ਤੋਂ ਜਿਹੜਾ ਮਹਾਨ ਨਗਰ ਕੀਰਤਨ ਸਮੁੱਚੇ ਖਾਲਸਾ ਪੰਥ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਆਪਾਂ 450 ਸਾਲਾ ਜੋਤੀ ਜੋਤ ਜਿਹੜਾ ਦਿਹਾੜੇ ਮਨਾਏ, ਉੱਥੇ ਹੀ ਬਹੁਤ ਵੱਡੇ ਜਿਹੜੇ ਪ੍ਰੋਗਰਾਮ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ 450 ਸਾਲਾ ਗੁਰਤਾ ਗੱਦੀ ਦਿਵਸ ਜਿਹੜੇ ਆ ਉਹ ਬਹੁਤ ਹੀ ਸ਼ਰਧਾ ਭਾਵਨਾ ਤੇ ਸਤਿਕਾਰ ਦੇ ਨਾਲ ਮਨਾਉਣੇ ਕੀਤੇ। ਜਿੱਥੇ ਖਡੂਰ ਸਾਹਿਬ ਤੋਂ ਮਹਾਨ ਨਗਰ ਕੀਰਤਨ ਜਿਹੜਾ ਉਹ ਗੋਇੰਦਵਾਲ ਸਾਹਿਬ ਵਿਖੇ ਜਦੋਂ ਲੈ ਕੇ ਗਏ ਤੇ ਬਹੁਤ ਹੀ ਜ਼ਿਆਦਾ, ਭਾਵੇਂ ਗਰਮੀ ਸੀ ਪਰ ਬਹੁਤ ਜ਼ਿਆਦਾ ਸੰਗਤਾਂ ਨੇ ਉਧਰੋਂ ਖਡੂਰ ਸਾਹਿਬ ਤੋਂ ਜਿਹੜਾ ਨਗਰ ਕੀਰਤਨ ਆਰੰਭ ਹੋਏ ਤੇ ਭਾਵੇਂ ਗੋਇੰਦਵਾਲ ਸਾਹਿਬ ਗੁਰਦੁਆਰਾ ਬੌਲੀ ਸਾਹਿਬ ਵਿਖੇ ਪਹੁੰਚ ਗਏ, ਪਰ ਰਾਤ ਦੇ ਜਿਹੜਾ ਉਹ ਨਗਰ ਕੀਰਤਨ ਤਕਰੀਬਨ 10-11 ਵਜੇ ਤੱਕ ਉਵੇਂ ਹੀ ਚੱਲਿਆ ਹੀ ਆ ਰਿਹਾ ਸੀ। ਅਗਲੀ ਸੰਗਤ ਜਿਹੜੀ ਅੱਗੇ ਤੇ ਜਿਹੜੀ ਹੈ ਪਿਛਲੀ ਲਾਈਨ ਜਿਹੜੀ ਟੁੱਟ ਨਹੀਂ ਸੀ ਰਹੀ, ਇੰਨੀ ਗੁਰੂ ਸਾਹਿਬ ਦੀ ਅਪਾਰ ਕਿਰਪਾ ਸੀ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੈ। ਸੋ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੈ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ। ਸਤਿਗੁਰਾਂ ਦੇ ਜਿਹੜੇ ਆਪਾਂ ਗੁਰਪੁਰਬ ਬਹੁਤ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਮਨਾਏ, ਤੇ ਉਵੇਂ ਹੀ ਜਿਹੜਾ ਹੁਣ ਸੰਤ ਬਾਬਾ ਅਮਰ ਸ਼ਹੀਦ ਸੰਤ ਬਾਬਾ ਜੰਗ ਸਿੰਘ ਜੀ, ਜਿਵੇਂ ਅੱਜ ਆਪਾਂ ਹੁਣ ਇੱਥੇ ਬੈਠੇ ਆ ਅਟਾਰੀ ਬਾਰਡਰ ਦੇ, ਇਹ ਜਿਹੜਾ ਮਹਾਨ ਅਸਥਾਨ ਹੈ, ਇੱਥੋਂ ਤਕਰੀਬਨ ਨਾਲ ਹੀ ਅਟਾਰੀ ਕਿਲੋ 2 ਕਿਲੋਮੀਟਰ ਹੀ ਹੋਣੀ ਹੈ, 3-4 ਕਿਲੋਮੀਟਰ। ਤੇ ਕਿਸੇ ਵੇਲੇ ਜਿਹੜਾ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਜਿਹੜਾ ਉਹ ਪੜਾਅ ਕਰਦਾ ਹੋਇਆ ਜਿਹੜਾ ਨਨਕਾਣਾ ਸਾਹਿਬ ਗੁਰੂ ਨਾਨਕ ਸਾਹਿਬ ਜੀ ਦੇ ਆਪਾਂ ਜਿਹੜੇ ਅੱਜ ਸੁਲਤਾਨਪੁਰ ਲੋਧੀ ਵਿਖੇ ਪ੍ਰਕਾਸ਼ ਦਿਹਾੜੇ ਮਨਾਉਂਦੇ ਆ, ਤੇ ਉਹ ਜਿਹੜੇ ਪ੍ਰਕਾਸ਼ ਦਿਹਾੜੇ ਜਿਹੜੇ ਆ ਉਹ ਨਨਕਾਣਾ ਸਾਹਿਬ ਵਿਖੇ ਮਨਾਉਂਦੇ ਸੀ। ਵਿਸਾਖੀ ਦਾ ਜੋੜ ਮੇਲਾ ਜਿਹੜਾ ਨਨਕਾਣਾ ਸਾਹਿਬ ਵਿਖੇ, ਪੰਜਾ ਸਾਹਿਬ ਵਿਖੇ, ਤੇ ਇਹ ਸਾਰੇ ਜੋੜ ਮੇਲੇ ਹੁਣ ਫੇਰ ਦੁਬਾਰਾ ਬੁੱਢਾ ਦਲ ਨੇ ਜਿਹੜੇ ਆ ਪੰਜਾਬ ਦੇ ਵਿੱਚ ਜਿੱਥੇ ਸੁਲਤਾਨਪੁਰ ਲੋਧੀ ਵਿਖੇ, ਉਵੇਂ ਹੀ ਜਿਹੜਾ ਵਿਸਾਖੀ ਖਾਲਸਾ ਪੰਥ ਦਾ ਸਿਰਜਣਾ ਦਿਵਸ ਉਹ ਜਿਹੜਾ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਮਨਾਉਂਦੇ ਆ। ਇਹ ਸਾਰੇ ਜੋੜ ਮੇਲੇ ਤੇ ਨਾਲ ਹੀ ਖਾਲਸਾ ਪੰਥ ਜਿਹੜਾ ਬੁੱਢਾ ਦਲ ਹੈ ਪਿੰਡ ਪਿੰਡ ਜਦੋਂ ਵਿਚਰਦਾ ਤੇ ਉਵੇਂ ਹੀ ਜਦੋਂ ਸੱਚਖੰਡ ਵਾਸੀ ਬਾਬਾ ਸਾਹਿਬ ਸਿੰਘ ਜੀ ਕਲਾਧਾਰੀ, ਉਹਨਾਂ ਤੋਂ ਬਾਅਦ ਬਾਬਾ ਚੇਤ ਸਿੰਘ ਜੀ ਜਦੋਂ ਇਸ ਇਲਾਕੇ ਦੇ ਵਿੱਚ ਆਉਂਦੇ ਸੀ ਤੇ ਜਿਹੜੇ ਵੱਡੇ ਮਹਾਂਪੁਰਖ ਸੀ ਬਾਬਾ ਮੰਗਲ ਸਿੰਘ ਜੀ, ਉਹਨਾਂ ਤੋਂ ਵੱਡੇ ਜਿਹੜੇ ਮਹਾਂਪੁਰਖ ਸੀ, ਜਦੋਂ ਇਧਰੋਂ ਬੁੱਢਾ ਦਲ ਨੇ ਨਿਕਲਣਾ ਤੇ ਉਹਨਾਂ ਨੇ ਜਿਹੜਾ ਰਾਜ ਸਾਜ ਹਾਜ਼ਰ ਕਰਦੇ ਸੀ, ਉਦੋਂ ਜਹਾਜ਼ ਕਹਿੰਦੇ ਸੀ, ਆ ਜਿਹੜੇ ਗੱਡੇ ਕਹਿੰਦੇ ਆਪਾਂ, ਤੇ ਉਹਨਾਂ ਨੇ ਜਿਹੜੇ ਜਹਾਜ਼ ਬੁੱਢਾ ਦਲ ਨੂੰ ਹਾਜ਼ਰ ਕਰਨੇ, ਜਿਵੇਂ ਹੁਣ ਵੀ ਬਾਬਾ ਗੁਰਪਿੰਦਰ ਸਿੰਘ ਜੀ ਹਾਜ਼ਰ ਕਰਦੇ ਨੇ ਖਾਲਸਾ ਪੰਥ ਬੁੱਢਾ ਦਲ ਦੇ ਵਿੱਚ ਘੋੜੇ ਤੇ ਜਿਹੜੇ ਆ ਹੋਰ ਵੀ ਤਨ ਮਨ ਧਨ ਦੇ ਨਾਲ ਸੇਵਾਵਾਂ ਕਰਦੇ ਨੇ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਸਤਿਗੁਰੂ ਕਿਰਪਾ ਕਰਨ। ਨਿਲੰਬਰ ਧਾਰਾ ਆਪਾਂ ਸਾਰਿਆਂ ਨੇ ਨੀਲੀਆਂ ਦਸਤਾਰਾਂ ਸਜਾਈਆਂ ਹੋਈਆਂ ਨੇ। ਮਹਾਂਪੁਰਖ ਭਜਨ ਕਰ ਰਹੇ ਸੀ ਬਾਬਾ ਸੁਖਦੇਵ ਸਿੰਘ ਜੀ। ਆਪਾਂ ਕੋਈ ਕਿੰਤੂ ਪਰੰਤੂ ਨਹੀਂ ਕਰਦੇ, ਜੋ ਸਤਿਗੁਰਾਂ ਦਾ ਹੁਕਮ ਹੈ ਉਹਦੇ ਮੁਤਾਬਕ ਪੁਰਾਣੀ ਜਿਹੜੀ ਮਰਿਆਦਾ ਚੱਲੀ ਆ ਰਹੀ ਹੈ, ਇਹ ਭਰਮ ਭੁਲੇਖੇ ਕੱਢਣ ਨਾਲੋਂ ਨੀਲਾ ਹੀ ਕਰ ਦਿਓ ਸਾਰਾ, ਉਹ ਆਪੇ ਹੀ ਸਭ ਕੁਝ ਹੀ ਖਤਮ ਹੋ ਜਾਊਗਾ। ਇੱਕ ਹੀ
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ ਕਲਗੀਧਰ ਦਸ਼ਮੇਸ਼ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਚਰਨਾਂ ਕਮਲਾਂ ਨੂੰ ਭਾਵੇ।
ਇਹਨਾਂ ਦਾ ਮਹਾਂਪੁਰਖਾਂ ਦੇ ਵੀ ਸੱਤ ਹੈ ਭਜਨ, ਪਰ ਜਿਹੜਾ ਨੀਲੰਬਰ ਧਾਰਾ ਜਿਹੜਾ ਗੁਰੂ ਸਾਹਿਬ ਨੇ ਜਦੋਂ ਆਪਾਂ ਨੂੰ ਖੰਡੇ ਬਾਟੇ ਦੀ ਅੰਮ੍ਰਿਤ ਦੀ ਦਾਤ ਦਿੱਤੀ ਤੇ ਜਿਹੜਾ ਆਪਾਂ ਨੀਲਾ ਹੀ ਦਸਤਾਰਾ ਸਜਾਉਂਦੇ ਆ, ਥੱਲੇ ਜਿਵੇਂ ਪੰਜ ਪਿਆਰਿਆਂ ਦੀ ਗੱਲ ਕਰ ਰਹੇ, ਇਹ ਜਿਹੜੇ ਆਪਣੇ ਆਹ ਤਾਂ ਹੁਣ ਚੱਲਿਆ, ਪਰ ਜਿਹੜਾ ਥੱਲੇ ਦਨਾਲੀ ਪਾ ਲੈਂਦੇ ਨੇ ਉਹ ਵੀ ਕਿਉਂ ਲਾਉਂਦੇ ਨੇ ਅੰਮ੍ਰਿਤ ਛਕਾਉਣ ਵੇਲੇ? ਤੇ ਉਹ ਪੱਕਾ ਹੀ ਜਿਹੜਾ ਉਹਨਾਂ ਨੂੰ ਉਹ ਨਹੀਂ ਪਾਉਣਾ ਚਾਹੀਦਾ, ਦਨਾਲੀ ਨਹੀਂ ਪਾਉਣੀ ਚਾਹੀਦੀ, ਕਛਹਿਰਾ ਹੀ ਪਾ ਕੇ ਰੱਖਣਾ ਚਾਹੀਦਾ, ਕਮਰ ਕੱਸਾ ਲਾ ਕੇ ਨੀਲੇ ਦਸਤਾਰੇ ਜਿਵੇਂ ਆਪਾਂ ਜੇ ਸਿਰ ਤੇ ਝੁਲਾਉਂਦੇ ਆ ਤੇ ਉਹ ਮਹਾਰਾਜ ਨੇ ਉਹੀ ਆਪਾਂ ਨੂੰ ਨਿਸ਼ਾਨ ਤੇ ਵੀ ਉਹੀ ਬਖਸ਼ਿਸ਼ ਕੀਤੀ। ਸੋ ਅਪਾਰ ਕਿਰਪਾ ਗੁਰੂ ਸਾਹਿਬ ਦੀ, ਆਪਾਂ ਸਾਰੇ ਇੱਕ ਮੁੱਠ ਇੱਕ ਜੁੱਟ ਹੋ ਕੇ ਚੱਲੀਏ ਸਾਰੇ, ਤੇ ਕਿਸੇ ਵੀ ਦੁਵਿਧਾ ਦੇ ਵਿੱਚ ਨਾ ਪਈਏ। ਸਾਰੇ ਆਪਾਂ ਪ੍ਰੇਮ ਪਿਆਰ, ਗੁਰੂ ਸਾਹਿਬ ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ ਜੀਓ। ਸੋ ਸਾਰੇ ਸੰਤਾਂ ਮਹਾਂਪੁਰਖਾਂ ਦੇ ਆਪਾਂ ਨਾਲ ਪ੍ਰੇਮ ਪਿਆਰ ਸਤਿਕਾਰ ਰੱਖੀਏ, ਕਦੇ ਵੀ ਦੁਬਿਧਾ ਭਾਵਨਾ ਦੇ ਵਿੱਚ ਨਾ ਪਈਏ। ਸ੍ਰੀ ਅਕਾਲ ਤਖਤ ਸਾਹਿਬ ਸਾਡੇ ਮਹਾਨ ਨੇ, ਪਰ ਜਦੋਂ ਵੀ ਕੋਈ ਗੱਲਬਾਤ ਹੁੰਦੀ ਹੈ ਉਹ ਜਿਹੜੀ ਮਰਿਆਦਾ ਦੇ ਵਿੱਚ ਰਹਿ ਕੇ ਹੀ ਚੰਗੀ ਲੱਗਦੀ ਹੈ। ਸੋ ਗੁਰੂ ਸਾਹਿਬ ਕਿਰਪਾ ਕਰਨ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਨੇ, ਜਿਹੜੇ ਕੋਈ ਵੀ ਫੈਸਲੇ ਲੈਂਦੇ ਨੇ, ਉਹ ਪੂਰੇ ਚੜ੍ਹਦੀ ਕਲਾ ਦੇ ਨਾਲ ਤੇ ਜੁਰਤ ਦੇ ਨਾਲ ਲੈਣ। ਜਿਵੇਂ ਬੁੱਢਾ ਦਲ ਦੇ ਉਸ ਵੇਲੇ ਦੇ ਬੁੱਢਾ ਦਲ ਦੇ ਛੇਵੇਂ ਜਥੇਦਾਰ, ਸ੍ਰੀ ਅਕਾਲ ਤਖਤ ਸਾਹਿਬ ਦੇ ਛੇਵੇਂ ਜਥੇਦਾਰ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਨੇ ਲਏ, ਉਸ ਤਰ੍ਹਾਂ ਇਹ ਜਿਹੜੇ ਆ ਕਾਰਜ ਕਰਨੇ ਚਾਹੀਦੇ ਨੇ। ਜੇ ਹੁਣ ਵੀ ਕੋਈ ਵੀ ਪੰਥ ਦੇ ਵਿੱਚ ਦੁਬਿਧਾ ਆਈ ਹੈ ਤੇ ਜੁਰਤ ਦੇ ਨਾਲ ਇਹ ਫੈਸਲੇ ਜਿਹੜੇ ਲੈਣੇ ਪੈਣੇ ਨੇ, ਤਾਂ ਹੀ ਜਿਹੜਾ ਸਾਡੇ ਵਿੱਚ ਇਕੱਤਰਤਾਈ ਜਿਹੜੀ ਕਾਇਮ ਰਹਿ ਸਕਦੀ ਹੈ। ਸੋ ਸਾਰਿਆਂ ਨੂੰ ਬੇਨਤੀ ਹੈ, ਜਿਹੜੇ ਸਾਡੇ ਗੁਰਸਿੱਖ ਜਿਨ੍ਹਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਬਾਣੀ ਬਾਣੇ ਦੇ ਧਾਰਨੀ ਹੋਵੋ। ਬਾਣੀ ਬਾਣਾ ਪੰਖ ਪਛਾਨੋ, ਸਿੰਘ ਗੁਰੂ ਕਾ ਪੰਛੀ ਜਾਣੋ। ਨਾਲ ਹੀ ਬੇਨਤੀ ਹੈ, ਜਿਹੜੇ ਸਾਡੇ ਬੱਚੇ ਨਸ਼ਿਆਂ ਦੇ ਆਦੀ ਹੋਏ ਹੋਏ ਨੇ, ਉਹ ਨਸ਼ਿਆਂ ਦਾ ਤਿਆਗ ਕਰਨ, ਨਸ਼ਿਆਂ ਦਾ ਤਿਆਗ ਕਰਕੇ ਤਿਆਰ ਬਰ ਤਿਆਰ ਹੋ ਕੇ ਸਿੰਘ ਸਜਣ, ਬਾਣੀ ਬਾਣੇ ਦੇ ਧਾਰਨੀ ਹੋਣ। ਜਿਵੇਂ ਅੱਜ ਆਪਾਂ ਇਸ ਸਥਾਨ ਤੇ ਬਾਬਾ ਮੰਗਲ ਸਿੰਘ ਜੀ ਹੋਰਾਂ ਦਾ ਜੋੜ ਮੇਲਾ ਮਨਾ ਰਹੇ ਆ, ਤੇ ਜਦੋਂ ਕਰਨਾਲ ਦੇ ਵਿੱਚ ਜਾਂਦੇ ਹਾਂ, ਉੱਥੇ ਵੀ ਇਦਾਂ ਲੱਗਦਾ ਵੀ ਜਿਵੇਂ ਸਾਰਾ ਬੁੱਢਾ ਦਲ ਹੀ ਇੱਥੇ ਬੈਠਾ ਹੁੰਦਾ ਹੈ। ਉਦੋਂ ਅੱਗੇ ਜਦੋਂ ਲਾਲ ਕਿਲੇ ਤੇ ਜਿਹੜਾ ਆਪਾਂ ਦਿੱਲੀ ਫਤਿਹ ਦਿਵਸ ਮਨਾਉਂਦੇ ਆ, ਤੇ ਉੱਥੇ ਵੀ ਜਦੋਂ ਜਾਈਦਾ, ਬਾਬਾ ਸੁਖਦੇਵ ਸਿੰਘ ਜੀ ਦਮਦਮੀ ਟਕਸਾਲ ਦੇ ਮਹਾਂਪੁਰਖਾਂ ਬਾਬਾ ਸੰਤ ਬਾਬਾ ਹਰਨਾਮ ਸਿੰਘ ਜੀ ਹੋਰਾਂ ਵੱਲੋਂ ਇੱਥੇ ਬੈਠੇ ਨੇ। ਸਾਰੇ ਅਸੀਂ ਇਕੱਠੇ ਹੀ ਹੁੰਦੇ ਆ, ਸਾਰੇ ਦਲਾਂ ਪੰਥਾਂ ਦੇ ਮੁਖੀ ਜਿਹੜੇ ਦਿੱਲੀ ਜਦੋਂ ਲਾਲ ਕਿਲੇ ਤੇ ਜਦੋਂ ਉੱਥੇ ਨੀਲੇ ਨਿਸ਼ਾਨ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਜਥੇਦਾਰ ਬੁੱਢਾ ਦਲ ਨੇ ਦਿੱਲੀ ਫਤਿਹ ਕਰਕੇ ਲਾਲ ਕਿਲੇ ਦੇ ਉੱਪਰ ਕੇਸਰੀ ਨਿਸ਼ਾਨ ਝੁਲਾਏ, ਤੇ ਉਹ ਜਿਹੜੇ ਦਿਹਾੜੇ ਹੁਣ ਵੀ ਹਰ ਸਾਲ ਜਿਹੜਾ ਦਿੱਲੀ ਗੁਰਦੁਆਰਾ ਮੈਨੇਜਮੈਂਟ, ਜਿਹੜੀ ਮੈਨੇਜਮੈਂਟ ਕਮੇਟੀ ਹੈ, ਉਹਨਾਂ ਵੱਲੋਂ ਜਿਹੜੇ ਪ੍ਰੋਗਰਾਮ ਕੀਤੇ ਜਾਂਦੇ ਨੇ, ਉਹ ਖਾਲਸਾ ਪੰਥ ਬੁੱਢਾ ਦਲ ਨੂੰ ਤੇ ਜਿੰਨੀਆਂ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ, ਬੁੱਢਾ ਦਲ ਦੇ ਜਿਹੜਾ ਸਰਪ੍ਰਸਤੀ ਦੇ ਵਿੱਚ ਉਹ ਜਿਹੜੇ ਦਿਹਾੜੇ ਮਨਾਏ ਜਾਂਦੇ ਨੇ। ਖਾਲਸਾ ਪੰਥ ਬੁੱਢਾ ਦਲ ਭਾਵੇਂ ਵਿਦੇਸ਼ਾਂ ਦੇ ਵਿੱਚ ਜਾਂਦਾ ਹੈ ਜਾਂ ਆਪਾਂ ਅੱਗੇ ਚਲੇ ਜਾਓ ਹਜੂਰ ਸਾਹਿਬ, ਨਾਂਦੇੜ ਸਾਹਿਬ ਵਿਖੇ, ਹਮੇਸ਼ਾ ਹੀ ਜਿੱਥੇ ਹੋਰ ਵੀ ਸੰਤਾਂ ਮਹਾਂਪੁਰਖਾਂ ਨੇ ਕਾਰਜ ਕੀਤੇ ਨੇ ਤੇ ਉੱਥੇ ਖਾਲਸਾ ਪੰਥ ਬੁੱਢਾ ਦਲ ਨੇ ਵੀ ਜਗ੍ਹਾ ਜਗ੍ਹਾ ਜਿਹੜੀਆਂ ਮੱਲਾਂ ਮਾਰੀਆਂ ਨੇ। ਗੁਰੂ ਸਾਹਿਬ ਕਿਰਪਾ ਕਰਨ, ਆਪਾਂ ਸਾਰਿਆਂ ਨੂੰ ਜਿਹੜੀ ਸੇਵਾ ਕਰਨ ਦਾ ਬਲ ਉਦਮ ਬਖਸ਼ੀ ਰੱਖਣ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਸੱਚਖੰਡ ਵਾਸੀ ਬ੍ਰਹਮ ਗਿਆਨੀ ਸੰਤ ਬਾਬਾ ਦਇਆ ਸਿੰਘ ਜੀ, ਉਹਨਾਂ ਦੇ ਸੁਪੁੱਤਰ ਬਾਬਾ ਅਵਤਾਰ ਸਿੰਘ ਜੀ ਤੇ ਉਹਨਾਂ ਦੇ ਅੱਗੇ ਸੁਪੁੱਤਰ ਬਾਬਾ ਚਰਨਜੀਤ ਸਿੰਘ ਜੀ, ਉਹ ਵੀ ਆਪਣੀ ਹਾਜ਼ਰੀ ਲਵਾਉਣ ਵਾਸਤੇ ਜਿਹੜੇ ਪਹੁੰਚੇ ਨੇ, ਉਹਨਾਂ ਨੂੰ ਵੀ ਜੀ ਆਇਆਂ। ਜੀ ਆਇਆਂ ਮੈਂ ਤਾਂ ਕਰ ਰਿਹਾ ਕਿ ਬੁੱਢਾ ਦਲ ਦਾ ਇਹ ਜਿਹੜਾ ਪਰਿਵਾਰ ਹੈ ਬਾਬਾ ਗੁਰਪਿੰਦਰ ਸਿੰਘ ਜੀ ਵਡਾਲਾ, ਇਹਨਾਂ ਦੇ ਜਿਹੜੇ ਸੁਪੁੱਤਰ ਨੇ ਉਹ ਬੁੱਢਾ ਦਲ ਵੱਲੋਂ ਜਿਹੜੀਆਂ ਸੇਵਾਵਾਂ ਕਰਵਾ ਰਹੇ ਨੇ। ਗੁਰੂ ਸਾਹਿਬ ਕਿਰਪਾ ਕਰਨ, ਆਪਾਂ ਸਾਰਿਆਂ ਨੂੰ ਸੇਵਾਵਾਂ ਕਰਨ ਦਾ ਬਲ ਉਦਮ ਬਖਸ਼ੀ ਰੱਖਣ। ਸੋ ਇੰਨਾ ਕੁਝ ਕਹਿੰਦਾ ਹੋਇਆ ਆਪ ਜੀ ਸੰਗਤਾਂ ਤੋਂ ਖਿਮਾ ਦਾ ਜਾਚਕ ਹੋਵਾਂਗਾ ਤੇ ਫੇਰ ਦੁਬਾਰਾ ਬੇਨਤੀ ਹੈ, ਜਿਨ੍ਹਾਂ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ ਉਹ ਤਿਆਰ ਬਰ ਤਿਆਰ ਹੋਵੋ, ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਬਾਣੀ ਬਾਣੇ ਦੇ ਧਾਰਨੀ ਹੋਵੋ। ਪਵਨੈ ਮਹਿ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਬਾਬਾ ਮੰਗਲ ਸਿੰਘ ਜੀ, ਉਹਨਾਂ ਨੂੰ ਤੇ ਉਹਨਾਂ ਦੇ ਜਿਹੜੇ ਸਤਿਕਾਰਯੋਗ ਮਹਾਂਪੁਰਖ ਵੱਡੇ, ਉਹਨਾਂ ਨੂੰ ਮੈਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿਹੜਾ ਸਿਰ ਝੁਕਾ ਕੇ ਨਮਸਕਾਰ ਕਰਦਾ, ਆਪਣੀ ਹਾਜ਼ਰੀ ਲਵਾਉਂਦਾ ਹੋਇਆ ਸੰਗਤਾਂ ਤੋਂ ਖਿਮਾ ਦਾ ਜਾਚਕ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਮਹਾਂਪੁਰਖ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ 96 ਕਰੋੜੀ, ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਜਿਨ੍ਹਾਂ ਦਾ ਸਨਮਾਨ ਸਟੇਜ ਤੇ ਮਹਾਂਪੁਰਖ ਸ੍ਰੀਮਾਨ ਸੰਤ ਬਾਬਾ ਜੋਗਾ ਸਿੰਘ ਜੀ ਕਰਨਾਲ ਵਾਲੇ ਅਤੇ ਸ੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਮੁੱਖ ਬੁਲਾਰੇ ਦਮਦਮੀ ਟਕਸਾਲ, ਉਹਨਾਂ ਦੇ ਨਾਲ ਜਥੇਦਾਰ ਬਾਬਾ ਮਨਜੀਤ ਸਿੰਘ ਜੀ ਗੁਰੂ ਨਾਨਕ ਦਲ ਮੜੀਆਂ ਵਾਲੇ, ਜਥੇਦਾਰ ਬਾਬਾ ਸੁਖਵਿੰਦਰ ਸਿੰਘ ਜੀ ਅਗਵਾਨ, ਗਿਆਨੀ ਤੇਜਵੀਰ ਸਿੰਘ ਜੀ, ਬਾਬਾ ਸਰਵਣ ਸਿੰਘ ਜੀ, ਗਿਆਨੀ ਬੁੱਟਰ ਜੀ। ਆਓ ਮਹਾਰਾਜ ਜੀ, ਬਾਬਾ ਜੀ ਦਾ ਸਾਰੇ ਮਹਾਂਪੁਰਖ ਇਕੱਤਰ ਹੋ ਕਰਕੇ ਸਨਮਾਨ ਕਰਨਗੇ ਅਤੇ ਹੁਣੇ ਹੁਣੇ ਹੀ ਸਾਡੇ ਸਤਿਕਾਰਯੋਗ ਮਹਾਂਪੁਰਖ ਬਾਬਾ ਚਰਨਜੀਤ ਸਿੰਘ ਜੀ ਪਹੁੰਚੇ ਹਨ, ਉਹ ਵੀ ਨਾਲ ਲਾ ਕੇ ਬਾਬਾ ਜੀ ਦਾ ਸਨਮਾਨ ਕਰਨਗੇ। ਇਸੇ ਤਰ੍ਹਾਂ ਹੀ ਅੱਛਾ, ਹੁਣ ਬਾਬਾ ਜੀ ਕਹਿ ਰਹੇ ਆ ਕਿ ਪਹਿਲਾਂ ਬਾਬਾ ਜੀ ਬਾਬਾ ਮਨਜਿੰਦਰ ਸਿੰਘ ਜੀ ਹਨੂਮਾਨਗੜ੍ਹ ਵਾਲੇ ਅਤੇ ਗਿਆਨੀ ਤੇਜਵੀਰ ਸਿੰਘ ਜੀ, ਗਿਆਨੀ ਤੇਜਵੀਰ ਸਿੰਘ ਜੀ ਨੂੰ ਬੇਨਤੀ ਕਿ ਬਾਬਾ ਜੀ ਤੋਂ ਸਨਮਾਨ ਲੈ ਲੈਣ। ਤੇ ਬਾਬਾ ਮਨਜਿੰਦਰ ਸਿੰਘ ਜੀ ਹਨੂਮਾਨਗੜ੍ਹ ਵਾਲੇ, ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਬਾਬਾ ਮਨਜਿੰਦਰ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਆ ਕਿ ਬਾਬਾ ਜੀ ਕੋਲ ਸਨਮਾਨ ਲੈ ਲੈਣ।
ਆ ਪਿੱਠ ਨਾ ਕਰਿਓ ਗੁਰੂ ਸਾਹਿਬ ਵੱਲ, ਇੱਧਰ ਐ ਹੋ ਜਾਓ ਥੋੜਾ।
ਤੇ ਨਿਹਾਲ ਹੋ ਜਾਵੇ। ਸਤਿ ਹੁਣ ਮਹਾਂਪੁਰਖਾਂ ਦਾ ਜਥੇਦਾਰ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ 96 ਕਰੋੜੀ, ਉਹਨਾਂ ਦਾ ਸਨਮਾਨ ਸਾਰੇ ਹੀ ਮਹਾਂਪੁਰਖ ਇਕੱਤਰ ਹੋ ਕੇ ਕਰਨਗੇ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਬਾਬਾ ਜੀ ਦੇ ਨਾਲ ਆਏ ਹੋਏ ਹਜ਼ੂਰੀ ਸੇਵਾਦਾਰ, ਜਿਸ ਤਰ੍ਹਾਂ ਸਾਡੇ ਗਿਆਨੀ ਜੀ ਸੁਖਵਿੰਦਰ ਸਿੰਘ ਜੀ ਅਨਹਦ, ਜਥੇਦਾਰ ਗੁਰਸ਼ੇਰ ਸਿੰਘ ਜੀ, ਬਾਬਾ ਸਰਵਣ ਸਿੰਘ ਜੀ ਖਿਆਲੇ ਵਾਲੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਮਹਾਂਪੁਰਖਾਂ ਕੋਲੋਂ ਆਪਣਾ ਸਨਮਾਨ ਪ੍ਰਾਪਤ ਕਰ ਲੈਣ। ਬਾਬਾ ਸਰਵਣ ਸਿੰਘ ਜੀ ਤੇ ਹੁਣੇ ਹੁਣੇ ਹੀ ਸਟੇਜ ਤੇ ਸਿੰਘ ਸਾਹਿਬ ਜਥੇਦਾਰ ਬਾਬਾ ਮਨਜੀਤ ਸਿੰਘ ਜੀ ਗੁਰੂ ਨਾਨਕ ਦਲ ਮੜੀਆਂ ਵਾਲੇ, ਉਹਨਾਂ ਦਾ ਸਨਮਾਨ ਬਾਬਾ ਜੀ ਵੱਲੋਂ ਕੀਤਾ ਗਿਆ ਜੀ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਜਥੇਦਾਰ ਸਰਵਣ ਸਿੰਘ ਜੀ, ਉਹਨਾਂ ਦਾ ਸਨਮਾਨ ਖਿਆਲੇ ਵਾਲਿਆਂ ਦਾ ਬਾਬਾ ਜੀ ਵੱਲੋਂ ਕੀਤਾ ਗਿਆ ਜੀ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਸਿੰਘ ਸਾਹਿਬ ਜਥੇਦਾਰ ਬਾਬਾ ਰਘਬੀਰ ਸਿੰਘ ਜੀ ਖਿਆਲੇ ਵਾਲੇ, ਉਹਨਾਂ ਦਾ ਸਨਮਾਨ ਬਾਬਾ ਜੀ ਕਰ ਰਹੇ ਹਨ ਜੀ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਤੇ ਹੁਣ ਬਾਬਾ ਜੀ ਦੇ ਨਾਲ ਆਏ ਹੋਏ ਹਜ਼ੂਰੀ ਸੇਵਕ, ਹਜ਼ੂਰੀ ਸੇਵਾਦਾਰ ਬਾਬਾ ਬਲਦੇਵ ਸਿੰਘ ਜੀ ਢੋਡੀ ਵਿੰਡ, ਇਸੇ ਤਰ੍ਹਾਂ ਬਾਬਾ ਮਲੂਕ ਸਿੰਘ ਜੀ ਲਾਡੀ, ਜਥੇਦਾਰ ਗੁਰਸ਼ੇਰ ਸਿੰਘ ਜੀ ਲੁਧਿਆਣੇ ਵਾਲੇ, ਇਹਨਾਂ ਸਾਰਿਆਂ ਦਾ ਸਨਮਾਨ ਸਟੇਜ ਤੋਂ ਕੀਤਾ ਜਾਵੇਗਾ। ਸਾਰੇ ਬਾਬਾ ਜੀ ਦੇ ਹਜ਼ੂਰੀ ਸੇਵਾਦਾਰਾਂ ਦਾ, ਸਾਰਿਆਂ ਨੂੰ ਸਰੋਪੇ ਬਾਬਾ ਜੀ।
ਆ ਹੁਣ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਜਰਨੈਲ ਬਾਬਾ ਬਲਬੀਰ ਸਿੰਘ ਜੀ ਪਾਤਸ਼ਾਹ ਹੁਣ ਬਾਬਾ ਗੁਰਪਿੰਦਰ ਸਿੰਘ ਵਡਾਲਾ ਜੀ ਨੂੰ ਔਰ ਬਾਬਾ ਮੇਜਰ ਸਿੰਘ ਸੋਢੀ ਜੀ ਨੂੰ ਸਰੋਪਾ ਪਾਉਣਗੇ। ਆ ਬਾਬਾ ਜੀ ਬੋਲੇ ਸੋ ਨਿਹਾਲ। ਹੁਣ ਬਾਬਾ ਮੇਜਰ ਸਿੰਘ ਜੀ ਨੂੰ।
ਹਾਂਜੀ।
ਆ ਬਲਦੇਵ ਸਿੰਘ ਨਾ ਰਹਿ ਜਵੇ।
ਹਾਂਜੀ ਹਾਂਜੀ ਬਾਬਾ ਜੀ, ਸਾਰੇ ਹਜ਼ੂਰੀ ਸੇਵਾਦਾਰ ਬਾਬਾ ਮਲੂਕ ਸਿੰਘ ਲਾਡੀ ਜੀ, ਉਹਨਾਂ ਨੂੰ ਵੀ ਬੇਨਤੀ ਹੈ। ਜਥੇਦਾਰ ਬਾਬਾ ਮਿਹਰ ਸਿੰਘ ਜੀ ਜੋ ਬੁੱਢੇ ਦਲ ਦੇ ਇਸ ਇਲਾਕੇ ਦੇ ਪੁਰਾਤਨ ਸਿੰਘ ਹਨ ਬਾਬਾ ਜੀ, ਉਹਨਾਂ ਨੂੰ ਵੀ ਇੱਥੇ ਸਨਮਾਨ ਦੇਣਗੇ। ਜਥੇਦਾਰ ਬਾਬਾ ਮਿਹਰ ਸਿੰਘ ਜੀ, ਬਾਬਾ ਅਮਨਦੀਪ ਸਿੰਘ ਜੀ ਸੱਤੋ ਵਾਲੀ ਗਲੀ ਵਾਲੇ ਹੁਣੇ ਹੁਣੇ ਪਹੁੰਚੇ ਹਨ, ਉਹਨਾਂ ਨੂੰ ਵੀ ਬੇਨਤੀ ਹੈ ਕਿ ਬਾਬਾ ਜੀ ਕੋਲ ਸਨਮਾਨ ਪ੍ਰਾਪਤ ਕਰ ਲੈਣ। ਬਾਅਦ ਦੇ ਵਿੱਚ ਸਟੇਜ ਤੇ ਬੈਠ ਕੇ ਆਪਣਾ ਥੋੜਾ ਚਿਰ ਗੁਰੂ ਜੀ ਸਰਵਣ ਕਰਨਗੇ। ਸਾਡੇ ਜਥੇਦਾਰ ਬਾਬਾ ਸੁਖਵਿੰਦਰ ਸਿੰਘ ਜੀ ਅਗਵਾਨ ਵਾਲੇ ਚਲੇ ਗਏ। ਹਾਂ, ਗਿਆਨੀ ਨਵਤੇਜ ਸਿੰਘ ਜੀ ਬੁੱਟਰ ਸਾਹਿਬ, ਜਿਨ੍ਹਾਂ ਨੇ ਸਾਰੀ ਸੰਗਤ ਆਪ ਜੀ ਉਹਨਾਂ ਨੂੰ ਭਲੀ ਭਾਂਤ ਜਾਣਦੇ ਹੋ। ਬਾਬਾ ਜੀ ਤੋਂ ਬਾਅਦ ਉਹਨਾਂ ਹਾਜ਼ਰੀ ਵੀ ਭਰਨੀ ਹੈ। ਸੋ ਬਾਬਾ ਜੀ ਗਿਆਨੀ
ਬਾਬਾ ਜੀ ਇੱਥੇ ਖੜਾ ਕੇ ਫੋਟੋ ਖਿਚਾ ਲਓ।
7 ਵਜੇ ਬਾਬਾ ਜੀ ਨੂੰ ਬੇਨਤੀ ਹੈ ਕਿ ਸਾਰੇ ਮਹਾਂਪੁਰਖ ਕਹਿ ਰਹੇ ਆ ਕਿ ਇੱਕ ਫੋਟੋ ਜਿਹੜੀ ਆ ਉਹ ਖੜ ਕੇ ਕਰ ਲਈ ਜਾਵੇ।
ਚਾਚਾ ਗੁਲਜ਼ਾਰ ਸਿੰਘ ਹੀ ਬਣੀਏ ਕਿ ਉਹ ਵੀ ਆ ਕੇ ਸਰੋਪਾ ਲੈ ਲੈਣ।
ਬਾਬਾ ਜੀ।
ਲਓ ਜੀ ਮਹਾਰਾਜ।
ਗਿਆਨੀ ਨਵਤੇਜ ਸਿੰਘ ਜੀ ਬੁੱਟਰ, ਉਹਨਾਂ ਨੂੰ ਬੇਨਤੀ ਹੈ ਕਿ ਆਪਣਾ ਸਨਮਾਨ ਬਾਬਾ ਜੀ ਕੋਲੋਂ ਪ੍ਰਾਪਤ ਕਰ ਲੈਣ, ਉਸ ਤੋਂ ਬਾਅਦ ਹਾਜ਼ਰੀ ਵੀ ਭਰਨਗੇ। ਗਿਆਨੀ ਨਵਤੇਜ ਸਿੰਘ ਜੀ।